ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ। ਤੇ ਹੱਸਾਂਗੇ ਹਸਾਵਾਂਗੇ ਦੇ ਵਿੱਚ ਤੁਹਾਡਾ ਦੁਬਾਰਾ ਤੋਂ ਜਿਹੜਾ ਸਵਾਗਤ ਆ। ਤੇ ਦੋਸਤੋ, ਜਲਦੀ ਨਾਲ ਚੱਲਦੇ ਆ ਚਾਚੇ ਕਰਤਾਰੇ ਦੇ ਕੋਲ ਤੇ ਸੁਣਦੇ ਆ ਜੀ ਘੁੱਦੇ ਦੀਆਂ ਖਚਰਬਾਨੀਆਂ। ਲਓ ਜੀ ਦੋਸਤੋ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ 'ਚ। ਤੇ ਹੱਸਾਂਗੇ ਹਸਾਵਾਂਗੇ ਪ੍ਰੋਗਰਾਮ 'ਚ ਅਸੀਂ ਲੈ ਕੇ ਆਉਂਦੇ ਹਾਂ ਹਰ ਵਾਰ ਘੁੱਦੇ ਦੀਆਂ ਖਤਰਬਾਨੀਆਂ। ਤੇ ਘੁੱਦੇ ਦੀਆਂ ਖਤਰਬਾਨੀਆਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ ਯਾਰ, ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਕਿਵੇਂ ਲੱਗਦਾ ਸਾਡਾ ਘੁੱਦਾ। ਤੇ ਜੇ ਚੰਗਾ ਲੱਗਦਾ ਤਾਂ ਲਾਈਕ ਵੀ ਕਰ ਦਿਆ ਕਰੋ, ਤੇ ਜੇ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦੋਗੇ ਤਾਂ ਤੁਹਾਡਾ ਜਾਂਦਾ ਕੀ ਏ, ਉਹ ਵੀ ਸਾਡਾ ਘੁੱਦਾ ਵੇਖ ਲੈਣਗੇ, ਹੈ ਕਿ ਨਹੀਂ? ਸ਼ੇਅਰ ਕਰ ਦਿਆ ਕਰੋ ਯਾਰ, ਕੁਝ ਨਹੀਂ ਜਾਂਦਾ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਦਾ ਬਟਨ ਦੱਬਣ ਦੇ ਕਿਹੜੇ ਪੈਸੇ ਲੱਗਦੇ ਆ, ਉਹ ਵੀ ਦੱਬ ਦਿਆ ਕਰੋ ਤੇ ਨਾਲ ਜੁੜ ਜਾਓ ਸਾਡੀ ਟੀਮ ਦੇ ਅੱਗੇ ਅੱਗੇ ਨਵੇਂ ਨਵੇਂ ਤੇ ਵਧੀਆ ਵਧੀਆ ਪ੍ਰੋਗਰਾਮ ਵੇਖਣ ਵਾਸਤੇ ਰੈੱਡ ਲਾਈਟ ਪ੍ਰੋ ਦੇ ਉੱਤੇ। ਤੇ ਦੋਸਤੋ, ਚਲੋ ਕਰ ਲਈਏ ਫਿਰ ਘੁੱਦੇ ਦੀ ਗੱਲ। ਤੇ ਘੁੱਦੇ ਦੀ ਗੱਲ ਲੈ ਮੈਂ ਕਰਦਾ ਸ਼ੁਰੂ। ਤੇ ਘੁੱਦਾ ਇੱਕ ਵਾਰੀ ਚੱਲ ਗਿਆ ਆਪਣੀ ਨਾਲ ਦੀ ਦੇ ਨਾਲ ਮੇਲਾ ਵੇਖਣ। ਤੇ ਮੇਲੇ ਦੇ ਵਿੱਚ ਦੋਵੇਂ ਇੱਧਰ ਇੱਧਰ ਘੁੰਮਣ ਡੇ ਸੀ। ਘੁੰਮਦਿਆਂ ਘੁੰਮਦਿਆਂ ਉਹਨਾਂ ਨੂੰ ਇੱਕ ਪੇਂਟਰ ਟੱਕਰ ਗਿਆ। ਕਹਿੰਦਾ, ਉਸਤਾਦ ਜੀ, ਇੱਕ ਪੇਂਟਿੰਗ ਬਣਵਾ ਲਓ ਆਪਣੀ ਘਰ ਦੀ ਦੀ, ਤੇ ਪੇਂਟਿੰਗ ਮੂੰਹੋਂ ਬੋਲੇਗੀ ਮੂੰਹੋਂ। ਕਹਿੰਦਾ, ਤੇਰਾ ਦਿਮਾਗ ਖਰਾਬ ਆ ਓਏ, ਅੱਗੇ ਇੱਕ ਬੋਲਦੀ ਏ ਇਹੋ ਹੀ ਘੱਟ ਨਹੀਂ, ਤੂੰ ਪੇਂਟਿੰਗ ਵੀ ਬੋਲਣ ਵਾਲੀ ਬਣਾ ਦੇ। ਤੇ ਲਓ ਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਆਪਾਂ ਘੁੱਦਾ ਲੈ ਕੇ ਤੁਹਾਡੇ ਕੋਲ ਆ ਗਏ ਆ ਤੇ ਘੁੱਦੇ ਦੀਆਂ ਖਤਰਬਾਨੀਆਂ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ। ਤੇ ਘੁੱਦੇ ਦੀ ਅਗਲੀ ਖਤਰਬਾਨੀ ਸੁਣ ਲਓ। ਤੇ ਲਓ ਜੀ, ਘੁੱਦਾ ਚੱਲ ਗਿਆ ਆਪਣੇ ਕੰਮ ਤੇ, ਤੇ ਮਗਰੋਂ ਪੈ ਗਿਆ ਉਹਦੀ ਘਰ ਦੀ ਨੂੰ ਇੱਕ ਕੰਮ। ਤੇ ਉਹਨੇ ਚੱਕ ਕੇ ਫੋਨ ਦਿੱਤਾ ਮਿਲਾ, ਤੇ ਫੋਨ ਆਣ ਡਿਆ ਸੀ ਬਿਜੀ, ਕੱਟਤਾ। ਨਾਲੇ ਕਹਿੰਦੀ, ਇਹਨੂੰ ਆਲਾਂ ਦੇ ਅੱਜ ਘਰ, ਅੱਜ ਮੇਰਾ ਫੋਨ ਨਹੀਂ ਲੱਗਿਆ, ਅੱਜ ਇਹਨੂੰ ਮੈਂ ਦੱਸਾਂਗੀ ਮਜ਼ਾ। ਉਧਰੋਂ ਘੁੱਦਾ ਜਦੋਂ ਸ਼ਾਮਾਂ ਨੂੰ ਘਰ ਆਇਆ ਨਾ, ਤੇ ਘੁੱਦੇ ਦੀ ਘਰ ਦੀ ਨੇ ਆਉਂਦਿਆਂ ਹੀ ਢਾਹ ਲਿਆ, ਦੇ ਸੋਟੇ ਤੇ ਸੋਟਾ, ਦੇ ਡੰਡੇ ਤੇ ਡੰਡਾ, ਇੰਨਾ ਕੁੱਟਿਆ ਇੰਨਾ ਕੁੱਟਿਆ, ਹਾਰ ਕੇ ਕਹਿੰਦਾ, ਉਹ ਭਾਗਵਾਨੇ, ਉਹ ਗੱਲ ਤੇ ਦੱਸ ਹੋਈ ਕੀ ਏ? ਕਹਿੰਦੀ, ਗੱਲ ਕੀ ਹੋਣੀ ਏ, ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਹੈ ਕਿੱਥੇ ਹੀ? ਕਹਿੰਦਾ, ਆਫਿਸ। ਕਹਿੰਦੀ, ਆਫਿਸ ਤੇ ਨਹੀਂ ਲੱਗਦੇ, ਪਹਿਲਾਂ ਇਹ ਦੱਸੋ ਵੀ ਤੁਹਾਡਾ ਫੋਨ ਕਿਹੜੀ ਕੰਜਰ ਦੀ ਨੇ ਚੁੱਕਿਆ ਸੀ, ਜਿਹੜੀ ਕਹਿੰਦੀ ਸੀ ਵੀ ਹਲੇ ਬਿਜੀ ਨੇ, ਕਿੱਥੇ ਬਿਜੀ ਸੀ ਤੁਸੀਂ?
ਤੇ ਲਓ ਜੀ ਦੋਸਤੋ, ਮਾਮਲਾ ਫੇਰ ਹੋ ਗਿਆ ਗੜਬੜ। ਤੇ ਮਾਮਲਾ ਗੜਬੜ ਇਸ ਤਰ੍ਹਾਂ ਹੋ ਗਿਆ ਤੇ ਘੁੱਦੇ ਦੇ ਪੈ ਗਈ ਪੇਟ 'ਚ ਪੱਥਰੀ, ਤੇ ਪੱਥਰੀ ਦਾ ਕਰਾਉਣ ਚੱਲ ਗਿਆ ਆਪਰੇਸ਼ਨ। ਤੇ ਆਪਰੇਸ਼ਨ ਡਾਕਟਰ 'ਚ ਡਾਕਟਰ ਨੇ ਜਦੋਂ ਢਿੱਡ ਤੇ ਲਾਤਾ ਨਾ ਚੀਰਾ, ਤੇ ਆਪਰੇਸ਼ਨ ਕਰਦੇ ਵਕਤ ਕਹਿੰਦਾ, ਡਾਕਟਰ ਸਾਹਿਬ, ਮੈਨੂੰ ਛੁੱਟੀ ਕਦੋਂ ਮਿਲ ਜੂਗੀ? ਤੇ ਡਾਕਟਰ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ, ਘੁੱਦਿਆ, ਟੈਨਸ਼ਨ ਨਾ ਲੈ, ਜੇ ਆਪਰੇਸ਼ਨ ਹੋ ਗਿਆ ਸਕਸੈਸਫੁਲ ਫੇਰ ਤੇ ਤੈਨੂੰ ਇੱਕ ਦੋ ਦਿਨਾਂ 'ਚ ਛੱਡ ਦਿਆਂਗੇ, ਤੇ ਜੇ ਨਾ ਹੋਇਆ ਤੇ ਫੇਰ ਬਸ ਅੱਧਾ ਹੀ ਘੰਟਾ। ਤੇ ਦੋਸਤੋ, ਬਸ ਇਹੀ ਨੇ ਖਤਰਬਾਨੀਆਂ ਘੁੱਦੇ ਦੀਆਂ। ਤੇ ਘੁੱਦਾ ਕਦੀ ਇੱਧਰ ਤੇ ਕਦੀ ਉੱਧਰ, ਘੁੱਦੇ ਦੀਆਂ ਗੱਲਾਂ ਜਿਹੜੀਆਂ ਮੁੱਕਣ ਨਹੀਂ ਆਉਣੀਆਂ ਤੇ ਨਾ ਹੀ ਆਪਾਂ ਮੁੱਕਣ ਦੇਣੀਆਂ ਆ, ਠੀਕ ਹੈ ਨੀ? ਘੁੱਦਾ ਜਿੰਦਾਬਾਦ ਰਹੇਗਾ ਤੇ ਘੁੱਦੇ ਨੂੰ ਲੈ ਕੇ ਅਸੀਂ ਤੁਹਾਡੇ ਕੋਲ ਆਉਂਦੇ ਰਹਾਂਗੇ ਤੇ ਤੁਸੀਂ ਸਾਡੇ ਨਾਲ ਦੇਖਦੇ ਰਹੋ। ਬਸ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਤੇ ਢਿੱਡਾ ਪੀੜਾ ਪਾਉਣ ਵਾਸਤੇ ਅਸੀਂ ਅਗਲੇ ਪ੍ਰੋਗਰਾਮ 'ਚ ਤੁਹਾਡੇ ਨਾਲ ਦੁਬਾਰਾ ਮਿਲਦੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਅਗਲੇ ਪ੍ਰੋਗਰਾਮ ਵੀ ਤੁਹਾਡੇ ਤੱਕ ਪਹੁੰਚ ਸਕਣ ਬੜੇ ਹੀ ਆਰਾਮ ਦੇ ਨਾਲ।